50 ਲੱਖ, 50, 60 ਲੱਖ ਰੁਪਏ।
ਮੇਰਾ ਨਾਮ ਨੰਦਨੀ ਮਹੰਤ ਏ। ਮੈਂ ਜੋੜੇ ਛਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ, ਪਠਾਨਕੋਟ ਵਾਲੀ ਰਾਜੀ ਹਾਜੀ ਮਹੰਤ ਦੀ ਚੇਲਾ। ਹਾਂਜੀ, ਦੇਖੋ ਜੀ, ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ, ਜੋ ਕਿ ਸਾਡਾ ਗੁਰੂ ਸੀ, ਉਹਦੀ ਡੈਥ ਹੋ ਗਈ ਦੀ ਆ ਹੁਣ। ਤੇ ਜਿਹੜਾ ਉਹਦਾ ਪੁੱਤਰ ਏ, ਸੁਪੁੱਤਰ, ਹਾਂਜੀ, ਜੋ ਪੰਮੀ ਮਹੰਤ ਸੀ, ਉਹ ਇੱਕ ਸ਼ਾਦੀਸ਼ੁਦਾ ਸੀ, ਬੰਦਾ ਸੀ, ਉਹਦੇ ਬੱਚੇ ਸੀ। ਜਿਹੜਾ ਉਹਦਾ ਪੁੱਤਰ ਏ, ਹੁਣ ਉਹ ਧੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ, ਨਾਲ ਸਾਨੂੰ ਧਮਕੀਆਂ ਦਿੰਦਾ, ਕਹਿੰਦਾ ਤੁਹਾਨੂੰ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ। ਨਾਲ ਉਹ ਨਸ਼ੇ ਪੱਤੇ ਕਰਦਾ ਏ, ਚਿੱਟਾ ਪੀਂਦਾ ਏ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ। ਜੋ ਕਿ ਅੱਜ ਭੋਪਰ ਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀ ਗਏ ਹੋਏ ਵਧਾਈ ਲੈਣ ਵਾਸਤੇ। ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਹੋਏ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਖੁਸਰਾ ਤਾਂ ਸਾਨੂੰ ਕੋਈ ਲੱਭਾ ਨਹੀਂ, ਇਹ ਖਲੋਤਾ। ਇਹਦੀਆਂ ਦੋ ਗੱਡੀਆਂ ਸਨ, ਆਹ ਜਿਹੜੀ ਹਥਿਆਰਾਂ ਦੇ ਨਾਲ ਭਰੀ ਹੋਈ, ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਹੋਏ, ਦਾਤਰ, ਡਰਾਟ, ਰਾਟਾਂ, ਬੇਸਬੋਰਡ ਸਭ ਕੁਝ ਪਿਆ ਹੈਗਾ। ਦੇਖੋ ਜੀ, ਦੂਸਰੀ ਗੱਡੀ ਵਿੱਚ ਕਿੰਨਰ ਸੀ, ਉਹ ਸਾਨੂੰ ਦੇਖ ਕੇ ਤੇ ਭੱਜ ਗਏ, ਲਾਪਤਾ ਹੋ ਗਏ ਉਸੇ ਵੇਲੇ। ਹਾਂਜੀ, ਨਕਲੀ ਕਿੰਨਰ ਜਿਹੜੇ ਹੈਗੇ ਨੇ। ਤੇ ਦੂਸਰੀ ਗੱਲ ਇਹ, ਕੁਛ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ, ਸਾਡੇ ਕਿੰਨਰਾਂ ਦੇ ਉੱਤੇ ਇਹਨੇ ਜਾਨੋਂ ਹਮਲਾ ਕੀਤਾ ਜੀ, ਸਾਨੂੰ ਮਾਰਨ ਦਾ ਹਮਲਾ ਕੀਤਾ, ਤਲਵਾਰਾਂ ਚਲਾਈਆਂ ਸਾਡੇ ਉੱਪਰ, ਆਹ ਕੜੇ ਚਲਾਏ, ਸਿਰ ਪਾੜ ਦਿੱਤੇ ਮੁੰਡਿਆਂ ਦੇ। ਹਾਂਜੀ, ਉਹਨਾਂ ਦੇ ਭਰਵੱਟੇ ਪਾੜ ਦਿੱਤੇ, ਕੈਂਚੀਆਂ ਚਲਾਈਆਂ।
ਕਿੰਨੇ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਬੰਦੇ ਜ਼ਖਮੀ ਹੋਏ ਆ, ਚਾਰ ਬੰਦੇ ਜ਼ਖਮੀ ਹੋਏ ਆ ਜੀ। ਦੋ ਅਸੀਂ ਜਿਹੜੇ ਕਿੰਨਰ, ਉਹਨਾਂ ਨੇ ਸਾਡੇ ਨਾਲ ਇਹੋ ਜਿਹੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦੱਸ ਨਹੀਂ ਸਕਦੇ, ਸਾਡੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਮੈਂ ਬੋਲਦੀ ਗੁਰਦਾਸਪੁਰੋਂ, ਜੋੜਾ ਛੱਤਰਾਂ ਤੋਂ, ਪਠਾਨਕੋਟ ਤੋਂ ਜੀ। ਅਸੀਂ ਹੈਗੇ ਗੁਰਦਾਸਪੁਰ ਜੋੜਾ ਛੱਤਰਾਂ ਦੇ ਮਾਲਕ ਰਾਜੀ ਮਾਈ ਦੇ ਪੋਤਰੇ ਚੇਲੇ, ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਏ ਸੀ ਜੀ ਵਧਾਈ ਲੈਣ, ਸਾਡਾ ਹੀ ਫੈਸਲਾ ਇਹਦੇ ਨਾਲ 30 ਤਰੀਕ ਦਾ।
30 ਤਰੀਕ ਦਾ ਫੈਸਲਾ ਸੀ, ਜਦੋਂ ਥਾਣੇ ਵਿੱਚ ਜੋੜਾ ਛੱਤਰਾਂ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ, ਤੁਸੀਂ ਪਿੰਡਾਂ 'ਚ ਨਹੀਂ ਆਣਾ, 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ, ਹਨਾ ਜੀ। ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ, ਲਾ ਕੇ ਅਸੀਂ ਚੱਲ ਗਏ ਘਰ, ਦੂਜੇ ਪਿੰਡ 'ਚ ਵਧਾਈ ਲੈਣ। ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ, ਕਿਰਪਾਨਾਂ ਨਾਲ, ਦਾਤਰਾਂ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ। ਕਹਿੰਦੇ ਬਾਬੇ ਕਿੱਥੇ ਆ? ਉਹਨਾਂ ਸਾਨੂੰ ਕੀਤਾ ਫੋਨ, ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ। ਅਸੀਂ ਚੌਂਕ 'ਚ ਗਏ, ਅਸੀਂ ਚੌਂਕ 'ਚ ਗੱਡੀ ਰੋਕ ਲਈ, ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ। ਇਹਦੇ ਮੁੰਡੇ ਆਏ, ਇਹਦੇ ਮੁੰਡਿਆਂ ਨੇ ਸਾਨੂੰ, ਅਸੀਂ ਤਿੰਨੇ ਚਾਰੇ ਹੀ ਬਾਹਰ ਖਲੋਤੇ, ਅਸੀਂ ਗੱਡੀ ਅੱਗੇ ਖਲੋਤੇ, ਪਿੰਡ ਵਾਲਾ ਗਵਾਹ ਹੋਗਾ, ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬਚਾਉਂਦੇ ਬਚਾਉਂਦੇ ਇਹਨਾਂ ਮੁੰਡਿਆਂ ਨੇ ਕਿਰਪਾਨਾਂ ਮਾਰੇ, ਇਹਨਾਂ ਮੁੰਡੇ ਅੱਗੇ ਹੋਏ ਤੇ ਇਹਨਾਂ ਮੁੰਡਿਆਂ ਨੇ ਕੜੇ ਮਾਰੇ। ਇਹਦੇ ਮੁੰਡਿਆਂ ਨੇ ਪੰਜ ਛੇ ਮੁੰਡੇ ਸੀ, 10 12। ਹਰਸ, ਹਰਸ਼, ਦੋ ਬੁਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾਂ ਮਾਰੀ, ਕੜੇ ਮਾਰੇ, ਇਹ ਮੁੰਡਾ ਅੱਗੇ ਹੋ ਗਿਆ ਤੇ ਸਿਰ ਪਾੜਤਾ। ਤੇ ਜੀ ਅਸੀਂ ਗੁਰਦਾਸਪੁਰ ਤੇ ਪੁਲਿਸ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਹੀਂ ਜਾਵੇ। ਇਹ ਹੈਗਾ ਡੁਪਲੀਕੇਟ, ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ। ਖੁਸਰੇ ਲੱਕ ਖੁਸਰੇ ਮੰਗਣਗੇ। ਜੈ ਹਿੰਦ, ਜੈ ਭਾਰਤ।